ਰਾਮ ਰਾਮ ਜੀ। ਇੱਕ ਕਰਮਕਾਂਡੀ ਪੰਡਿਤ। ਇੱਕ ਦਿਨ ਇੱਕ ਕਰਮਕਾਂਡੀ ਪੰਡਿਤ ਕਰਤਾਰਪੁਰ ਸਾਹਿਬ ਵਿਖੇ ਨਾਨਕ ਜੀ ਕੋਲ ਆਇਆ। ਉਸਨੇ ਨਾਨਕ ਜੀ ਨੂੰ ਕਿਹਾ, ਨਾਨਕ ਜੀ, ਮੈਨੂੰ ਭੁੱਖ ਲੱਗੀ ਹੈ। ਨਾਨਕ ਜੀ ਨੇ ਕਿਹਾ, ਲੰਗਰ ਹੈ, ਛਕ ਲਓ। ਉਸਨੇ ਕਿਹਾ, ਮੈਂ ਆਪਣੇ ਹੱਥਾਂ ਨਾਲ ਬਣਾ ਕੇ ਹੀ ਪਵਿੱਤਰਤਾ ਨਾਲ ਛਕਦਾ ਹਾਂ, ਤੁਸੀਂ ਮੈਨੂੰ ਸੁੱਕੀ ਰਸਦ ਦੇ ਦਿਓ, ਮੈਂ ਆਪੇ ਹੀ ਚੌਂਕਾ ਚਾੜ੍ਹ ਕੇ ਤੇ ਆਪੇ ਹੀ ਬਣਾ ਕੇ ਛਕ ਲਵਾਂਗਾ। ਨਾਨਕ ਜੀ ਨੇ ਕਿਹਾ, ਜਿਵੇਂ ਤੇਰੀ ਖੁਸ਼ੀ। ਉਹਨਾਂ ਨੇ ਸੁੱਕਾ ਸੌਦਾ ਉਸ ਨੂੰ ਦੇ ਦਿੱਤਾ। ਉਸ ਪੰਡਿਤ ਨੇ ਇੱਕ ਜਗ੍ਹਾ ਜਾ ਕੇ ਖੁਦਾਈ ਕਰਕੇ ਚੌਂਕਾ ਚਾੜ੍ਹਨ ਦੀ ਕੋਸ਼ਿਸ਼ ਕੀਤੀ। ਜਦੋਂ ਮਿੱਟੀ ਪੁੱਟੀ ਤੇ ਉੱਥੋਂ ਹੱਡੀਆਂ ਨਿਕਲ ਆਈਆਂ। ਉਸਨੇ ਕਿਹਾ ਕਿ ਇਹ ਜਗ੍ਹਾ ਅਪਵਿੱਤਰ ਹੈ, ਹੱਡੀਆਂ ਨਿਕਲੀਆਂ ਹਨ। ਦੂਜੀ ਜਗ੍ਹਾ ਗਿਆ, ਉੱਥੇ ਫਿਰ ਹੱਡੀਆਂ ਨਿਕਲ ਆਈਆਂ। ਇਸ ਤਰ੍ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਰ ਪੰਜ ਜਗ੍ਹਾ ਜਾ ਕੇ ਉਸਨੇ ਚੌਂਕਾ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਮਿੱਟੀ ਥੋੜ੍ਹੀ ਜਿਹੀ ਪੁੱਟੀ ਅਤੇ ਹੱਡੀਆਂ ਨਿਕਲ ਆਉਂਦੀਆਂ। ਸ਼ਾਮ ਤੱਕ ਉਹ ਭੁੱਖਾ ਪਿਆਸਾ ਨਾਨਕ ਜੀ ਕੋਲ ਦੁਬਾਰਾ ਆਇਆ। ਉਸਨੇ ਕਿਹਾ, ਨਾਨਕ ਜੀ, ਇੱਥੇ ਕੋਈ ਵੀ ਜਗ੍ਹਾ ਪਵਿੱਤਰ ਨਹੀਂ ਹੈ, ਮੈਨੂੰ ਤੁਸੀਂ ਆਪਣੇ ਲੰਗਰ ਤੋਂ ਹੀ ਭੋਜਨ ਛਕਾ ਦਿਓ, ਮੈਂ ਬਹੁਤ ਭੁੱਖਾ ਪਿਆਸਾ ਹਾਂ। ਨਾਨਕ ਜੀ ਨੇ ਕਿਹਾ, ਸਾਰੀਆਂ ਜਗ੍ਹਾ ਪਵਿੱਤਰ ਹਨ ਪੰਡਿਤ ਜੀ, ਤੁਸੀਂ ਵਹਿਮ ਨਾ ਕਰੋ, ਪਰਮਾਤਮਾ ਹਰ ਇੱਕ ਜਗ੍ਹਾ ਵਿੱਚ ਕਣ ਕਣ ਵਿੱਚ ਵਿਦਯਮਾਨ ਹੈ। ਹੁਣ ਤੁਸੀਂ ਜਿਹੜੀ ਮਿੱਟੀ ਪੁੱਟੋਗੇ ਚੌਂਕਾ ਚੜ੍ਹਾਉਣ ਲਈ, ਪਹਿਲਾਂ ਵਾਹਿਗੁਰੂ ਦਾ ਨਾਮ ਲਈਓ, ਫਿਰ ਪੁੱਟਿਓ ਤੇ ਉੱਥੇ ਆਪਣੇ ਹੱਥਾਂ ਨਾਲ ਬਣਾ ਕੇ ਤੁਸੀਂ ਛਕੋ, ਕਿਸੇ ਤਰ੍ਹਾਂ ਦਾ ਇਹ ਵਹਿਮ ਭਰਮਾਂ 'ਚ ਨਾ ਪਵੋ। ਫਿਰ ਉਸ ਪੰਡਿਤ ਨੇ ਵਾਹਿਗੁਰੂ ਕਹਿ ਕੇ ਇੱਕ ਜਗ੍ਹਾ ਮਿੱਟੀ ਪੁੱਟੀ ਅਤੇ ਉਹ ਪਵਿੱਤਰ ਨਿਕਲ ਆਈ। ਉੱਥੇ ਆਪਣਾ ਚੌਂਕਾ ਚਾੜ੍ਹਿਆ ਅਤੇ ਆਪਣੇ ਹੱਥਾਂ ਦਾ ਭੋਜਨ ਬਣਾ ਕੇ ਕੀਤਾ। ਫਿਰ ਉਹ ਵਾਪਸ ਆ ਕੇ ਨਾਨਕ ਜੀ ਦੇ ਚਰਨਾਂ 'ਚ ਪੈ ਗਿਆ। ਉਸਨੇ ਕਿਹਾ, ਮੈਨੂੰ ਸਿੱਖਿਆ ਮਿਲ ਗਈ ਹੈ ਕਿ ਬਹੁਤੇ ਵਰਮਾ ਵਹਿਮਾਂ ਭਰਮਾਂ 'ਚ ਨਹੀਂ ਪੈਣਾ ਚਾਹੀਦਾ। ਹਰ ਜਗ੍ਹਾ ਪਵਿੱਤਰ ਹੈ ਅਤੇ ਹਰ ਜਗ੍ਹਾ ਦਾ ਭੋਜਨ ਪਵਿੱਤਰ ਹੈ। ਮੈਨੂੰ ਪਹਿਲਾਂ ਹੀ ਤੁਹਾਡੇ ਕੋਲ ਆ ਕੇ ਲੰਗਰ ਛਕ ਲੈਣਾ ਚਾਹੀਦਾ ਸੀ, ਮੈਨੂੰ ਖਿਮਾ ਕਰੋ, ਮੇਰੇ ਅੰਦਰ ਕੁਝ ਅਭਿਮਾਨ ਸੀ, ਉਹ ਹੁਣ ਦੂਰ ਹੋ ਗਿਆ। ਨਾਨਕ ਜੀ ਨੇ ਫਿਰ ਉਸ ਦੇ ਪ੍ਰਤੀ ਸ਼ਬਦ ਉਚਾਰਨ ਕੀਤੇ। ਬਸੰਤ ਮਹਿਲਾ ਪਹਿਲਾ। ਸੋਨੇ ਕਾ ਚੌਂਕਾ ਕੰਚਨ ਕੁਆਰ, ਰੂਪੇ ਕੀਆਂ ਕਾਰਾ ਬਹੁਤ ਵਿਸਥਾਰ। ਗੰਗਾ ਕਾ ਉਦਕ ਕਰਮਤੇ ਕੀ ਆਗ, ਗਰੁੜਾ ਖਾਨਾ ਦੁੱਧ ਸਿਰ ਗਾਢ। ਰੇ ਮਨ ਲੇਖੇ ਕਬੂ ਨਾ ਪਾਏ, ਜਾਮ ਨਾ ਭੀਜੇ ਸਾਚ ਨਾਏ। ਰਹਾਉ। ਦਸ ਅੱਠ ਲਿਖੇ ਹੋਵੇ ਪਾਸ, ਚਾਰੇ ਵੇਦ ਮੁਖਾਗਰ ਵਾਟ। ਪੂਰਬੀ ਨਾਵੇ ਵਰਨਾ ਕੀ ਦਾਤ, ਵਰਤ ਨਿਯਮ ਕਰੇ ਦਿਨ ਰਾਤ। ਕਾਜੀ ਮੁੱਲਾ ਹੋਵੇ ਸ਼ੇਖ, ਜੋਗੀ ਜੰਗਮ ਭਗਵੇ ਪੇਖ। ਕੋ ਗਿਰਹੀ ਕਰਮਾ ਕੀ ਸੰਧ, ਬਿਨ ਬੂਝੇ ਸਭ ਖੜੀਅਸੀ ਬੰਦ। ਜੇਤੇ ਜੀ ਲਿਖੀ ਸਿਰਕਾਰ, ਕਰਨੀ ਉਪਰ ਹੋਵਗ ਸਾਰ। ਹੁਕਮ ਕਰੇ ਮੂਰਖ ਗਵਾਰ, ਨਾਨਕ ਸੱਚੇ ਕੀ ਸਿਫਤ ਭੰਡਾਰ। ਇਹ ਉਪਦੇਸ਼ਮਈ ਸ਼ਬਦ ਸੁਣ ਕੇ ਪੰਡਿਤ ਗੁਰੂ ਜੀ ਦੇ ਚਰਨਾਂ ਵਿੱਚ ਪੈ ਗਿਆ ਅਤੇ ਪਰਮ ਭੇਦ ਦੂਰ ਕਰਕੇ ਭਾਵ ਭਗਤੀ ਅਤੇ ਸਤਨਾਮ ਦਾ ਸਿਮਰਨ ਕਰਨ ਲੱਗਾ। ਧੰਨਵਾਦ।